ਤੇ ਹੁਣ ਆਪਾਂ ਬੱਚਿਆਂ ਨੂੰ ਛੱਡਦੇ ਹਾਂ ਜੀ ਬਾਹਰ। ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਪਹੁੰਚੇ ਹਾਂ ਸ਼ਾਮ ਨੂੰ ਫਾਰਮ ਤੇ, ਤੇ ਹੁਣ ਆਪਾਂ ਫਾਰਮ ਤੇ ਬੱਚਿਆਂ ਨੂੰ ਜਿਹੜੇ ਉਹ ਖੁੱਲ੍ਹੇ ਛੱਡਣਾ ਹੈ। ਤੇ ਕੱਲ੍ਹ ਆਇਆ ਸੀ ਬਾਈ ਮੀਂਹ ਬਹੁਤ ਜ਼ਿਆਦਾ। ਕੱਲ੍ਹ ਸ਼ਾਮ ਟਾਈਮ ਨਾਲੇ ਧੁੱਪ ਨਿਕਲੀ ਹੋਈ ਸੀ, ਨਾਲੇ ਮੀਂਹ ਪੈ ਰਿਹਾ ਸੀ, ਤੇ ਮੀਂਹ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਆਇਆ। ਉਹਦੇ ਕਰਕੇ ਆਪਣਾ ਫਾਰਮ ਹੈ ਜਿਹੜਾ ਅੰਦਰੋਂ ਗਿੱਲਾ ਹੋ ਗਿਆ ਸੀ। ਤੇ ਹੁਣ ਆਪਾਂ ਬੱਚਿਆਂ ਨੂੰ ਛੱਡਦੇ ਹਾਂ ਜੀ ਬਾਹਰ। ਬੱਚੇ ਆ ਜਿਹੜੇ ਬਾਹਰ ਹੈ ਆਪਣਾ ਘੁੰਮ ਲੈਣਗੇ ਤੇ ਜੋ ਵੀ ਇਹਨਾਂ ਨੂੰ ਭੁੰਡੀ ਵਗੈਰਾ ਮਿਲਦੀ ਹੋਈ ਖਾ ਲੈਣਗੇ। ਕੱਲ੍ਹ ਫਾਰਮ ਵਿੱਚ ਮੀਂਹ ਹੈ ਜਿਹੜਾ ਉਹ ਅੰਦਰ ਵੀ ਬਹੁਤ ਜ਼ਿਆਦਾ ਪੈ ਗਿਆ ਸੀ, ਕਿਉਂ ਕਿਉਂਕਿ ਫਾਰਮ ਦੇ ਉੱਪਰ ਅਸੀਂ ਗਰਮੀਆਂ ਤੋਂ ਬਚਾਓ ਕਰਨ ਵਾਸਤੇ ਝੂੰਡ ਪਾਇਆ ਹੋਇਆ ਸੀ। ਉਹ ਝੂੰਡ ਨੇ ਨਾ ਨਾਲੀਆਂ ਦੇ ਅੱਗੇ ਬਲੋਕੇਜ ਕਰਤੀ। ਮੀਂਹ ਜ਼ਿਆਦਾ ਤੇਜ਼ ਆਉਣ ਕਰਕੇ ਮੀਂਹ ਹੈ ਜਿਹੜਾ ਉਹ ਬਲੋਕੇਜ ਹੋ ਗਈ ਉੱਪਰਲੀ ਸਾਈਡ ਤੇ ਸਾਰਾ ਹੀ ਮੀਂਹ ਹੈ ਜਿਹੜਾ ਉਹ ਅੰਦਰਲੀ ਸਾਈਡ ਪੈ ਗਿਆ। ਆਹ ਦੇਖੋ, ਆ ਮੀਂਹ ਕਰਕੇ ਜਿਹੜੀ ਇਹ ਸਾਰੀ ਧਾਰ ਬਣ ਕੇ ਨਾ ਟੋਏ ਜਿਹੇ ਪਏ ਹੋਏ ਆ। ਇਸ ਕਰਕੇ ਫਾਰਮ ਦੇ ਅੰਦਰਲੇ ਪਾਸੇ ਪਾਣੀ ਬਹੁਤ ਆ ਗਿਆ ਸੀ ਕੱਲ੍ਹ। ਹੁਣ ਅੱਜ ਅਸੀਂ ਇਹੀ ਕੰਮ ਕਰਨਾ ਕਿ ਜਿੰਨਾ ਵੀ ਉੱਪਰ ਪਿਆ ਝੂੰਡ ਪਿਆ ਉੱਪਰ ਸਾਰਾ ਉਹ ਚੱਕਣਾ ਅੱਜ। ਅੰਦਰਲੀ ਸਾਈਡ ਜਿਹੜੇ ਫੀਡਰ ਟੰਗੇ ਹੋਏ ਸੀ ਅਸੀਂ, ਆਹ ਫੀਡਰਾਂ ਵਿੱਚ ਵੀ ਪਾਣੀ ਪੈ ਗਿਆ ਤਾ, ਤਾਂ ਕਰਕੇ ਫੀਡਰ ਆ ਜਿਹੜੇ ਰੱਸੀਆਂ ਪਰ ਉਤਾਰਨੇ ਪਏ। ਅੱਜ ਸਵੇਰ ਦੀ ਇਹ ਧੁੱਪ ਨਿਕਲੀ ਹੋਈ ਹੈ, ਤਾਂ ਕਰਕੇ ਅੰਦਰ ਫਾਰਮ ਦੇ ਥੋੜ੍ਹਾ ਬਹੁਤਾ ਜਿਹੜਾ ਉਹ ਸੁੱਕ ਗਿਆ ਸੀ। ਇਹਦੇ ਨਾਲ ਦਿੱਕਤ ਆਉਂਦੀ ਹੈ, ਬੱਚੇ ਵਿੱਚ ਬਿਮਾਰੀ ਵੀ ਪੈ ਜਾਂਦੀ ਹੈ ਨਾਲ। ਨਮੀ ਨਾਲ ਤਾਂ ਬਿਮਾਰੀ ਆਉਂਦੀ ਆਉਂਦੀ ਹੈ, ਅੰਦਰ ਗਿੱਲਾ ਹੋਣ ਕਰਕੇ ਜਿਹੜੀ ਉਹ ਹੁੰਮਸ ਜ਼ਿਆਦਾ ਹੋਣ ਕਰਕੇ ਬੱਚੇ ਵਿੱਚ ਅੱਖਾਂ ਦੀ ਬਿਮਾਰੀ ਵੀ ਆਉਂਦੀ ਅਤੇ ਸਾਹ ਦੀ ਬਿਮਾਰੀ ਵੀ ਆਉਂਦੀ ਹੈ। ਅਤੇ ਦੋਸਤੋ, ਆਹ ਵਾਲੇ ਆਪਣੇ ਕੋਲ ਮੁਰਗੇ ਆ ਜਿਹੜੇ ਸੇਲ ਵਾਸਤੇ ਆ, ਤਿੰਨ ਚਾਰ ਤੁਸੀਂ ਖੜ੍ਹੇ ਦੇਖ ਸਕਦੇ ਹੋ। ਇਹਦਾ weight ਹੈ ਢਾਈ ਕਿਲੋ ਪਲੱਸ ਹੈ। ਹੋਰ ਵੀ ਇਹਦੇ ਨਾਲ ਦੇ ਮੁਰਗੇ ਜਿਹੜੇ ਆਪਣੇ ਕੋਲ ਸੇਲ ਵਾਸਤੇ ਹੈਗੇ ਆ। ਜੇ ਕਿਸੇ ਵੀ ਵੀਰ ਨੇ ਇਕੱਲੇ ਮੁਰਗੇ ਲੈਣੇ ਹੋਣ, ਉਹ ਕਾਲ ਕਰ ਸਕਦਾ। ਮੁਰਗੀਆਂ ਫਿਲਹਾਲ ਸਾਡੇ ਕੋਲ ਸੇਲ 'ਤੇ ਨਹੀਂ ਹੈਗੀਆਂ ਅਜੇ। ਆਪਾਂ ਇਕੱਲੇ ਜਿਹੜੇ ਉਹ ਮੁਰਗੇ ਮੁਰਗੇ ਵੇਚਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਤੇ ਉੱਪਰਲੀ ਸਾਈਡ ਦੇਖਦੇ ਹਾਂ ਜਿਹੜਾ ਆਪਾਂ ਝੂੰਡ ਪਾਇਆ ਹੋਇਆ, ਉਹ ਦੇਖਦੇ ਹਾਂ ਕਿ ਜੇ ਉਹ ਸੁੱਕ ਗਿਆ ਤਾਂ ਆਪਾਂ ਉਹਨੂੰ ਉਤਾਰਨ ਦੀ ਅੱਜ ਕੋਸ਼ਿਸ਼ ਕਰਦੇ ਹਾਂ। ਜਿੰਨਾ ਕੁ ਹੋ ਸਕਿਆ ਹੁਣ ਆਪਾਂ ਦੋ ਕੁ ਘੰਟੇ ਵਿੱਚ ਉਤਾਰਾਂਗੇ ਉਹਨੂੰ।
ਆਹ ਝੁੰਡ ਆ ਜਿਹੜਾ ਉੱਪਰਲੀ ਸਾਈਡ ਪਿਆ ਜੀ, ਇਹਨਾਂ ਨਾਲਾਂ ਵਿੱਚ ਬਲੋਕੇਜ ਕਰਤੀ, ਤਾਂ ਕਰਕੇ ਆਪਣਾ ਸਾਰਾ ਹੀ ਪਾਣੀ ਜਿਹੜਾ ਉਹ ਨੀਚੇ, ਕੱਲ੍ਹ ਵਾਲੇ ਮੀਂਹ 'ਚ ਸਾਰਾ ਹੀ ਪਾਣੀ ਨੀਚੇ ਚਲੇ ਗਿਆ ਸੀ। ਜਿੰਨਾ ਵੀ ਝੁੰਡ ਆ ਹੁਣ ਇਹ ਸਾਰਾ ਆਪਾਂ ਉੱਪਰੋਂ ਦੇਖਦੇ ਹਾਂ, ਜਿੰਨਾ ਅੱਜ ਚੱਕ ਹੋਇਆ ਅੱਜ ਚੱਕੂਗੇ, ਕੀ ਕੱਲ੍ਹ ਤੇ ਛੱਡੂਗੇ। ਕੱਲ੍ਹ ਨੂੰ ਇੱਕ ਵਾਰ ਡਿਊਟੀ ਆਉਣ ਤੋਂ ਬਾਅਦ ਇੱਕ ਦੋ ਘੰਟੇ ਲਾ ਕੇ ਜਿੰਨਾ ਹੋਇਆ ਕੱਲ੍ਹ ਨੂੰ ਆਪਾਂ ਸਮੇਟਣ ਦੀ ਕਰੂੰਗੇ ਇਹਨੂੰ, ਕਿਉਂਕਿ ਅੱਗੇ ਨੂੰ ਵੀ ਮੀਂਹ ਆ ਗਿਆ ਤਾਂ ਹੋਰ ਜ਼ਿਆਦਾ ਮੁਸ਼ਕਿਲ ਹੋ ਜਾਣੀ ਹੈ, ਜਿਸ ਹਿਸਾਬ ਨਾਲ ਕੱਲ੍ਹ ਪਾਣੀ ਪਿਆ ਅੰਦਰ।
Later.
ਦੋਸਤੋ, ਰਾਤ ਦਾ ਸਮਾਂ ਹੋ ਗਿਆ ਜੀ। ਆਪਾਂ ਇੱਧਰ ਜਿਹੜੇ ਉੱਪਰ ਵਾਲੇ ਸ਼ੈੱਡ ਦੀਆਂ ਨਾ ਤਕਰੀਬਨ ਤਕਰੀਬਨ ਤਾਰਤੀਆਂ ਸੀ, ਸਾਰਾ ਹੀ ਝੁੰਡ ਤਾਰਤਾ ਇੱਧਰੋਂ, ਤੇ ਹੁਣ ਆਪਾਂ ਝਾੜੂ ਮਾਰ ਰਹੇ ਹਾਂ ਔਰ ਤੜਕਾ ਮਾਰ ਦੇਣਾ। ਰਾਤ ਨੂੰ ਜਿੰਨਾ ਕੁ ਟਾਈਮ ਲੱਗਦਾ ਹੋਣਾ ਆਪਾਂ ਲਾਉਂਗੇ, ਉਸ ਤੋਂ ਬਾਅਦ ਹਨੇਰੇ ਵਿੱਚ ਕੰਮ ਹੋਣਾ ਨਹੀਂ ਹੈਗਾ, ਫੇਰ ਆਪਾਂ ਨਿਕਲ ਜਾਣਾ ਘਰ ਵੱਲ ਦੀ। ਤੇ ਦੋਸਤੋ, ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।